ਜੀ, ਇਸ ਤਰ੍ਹਾਂ ਸੀ ਕਿ 22 ਤਰੀਕ ਨੂੰ ਇੱਕ ਸਾਡੇ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਵਹੀਕਲ ਨੂੰ ਗਨ ਪੁਆਇੰਟ ਤੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਥਾਣਾ ਨੰਬਰ 8 ਦੇ ਵਿੱਚ FIR ਦਰਜ ਕਰਕੇ ਅਸੀਂ ਉਸ ਦੀ ਤਫਤੀਸ਼ ਸ਼ੁਰੂ ਕੀਤੀ। ਉਸ ਦੀ ਤਫਤੀਸ਼ ਦੇ ਦੌਰਾਨ 23 ਤਰੀਕ ਨੂੰ ਸਵੇਰੇ ਸਾਡਾ ਪਰਚਾ ਦਰਜ ਹੋਇਆ। ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਆਸ-ਪਾਸ ਦੇ ਕਈ ਡਿਸਟ੍ਰਿਕਟਸ ਵਿੱਚ ਵੀ ਰੇਡਸ ਕੀਤੀਆਂ। ਫਿਰ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਸੀ, ਉਹਨਾਂ ਦਾ ਪਤਾ ਲੱਗਿਆ ਕਿ ਅੱਜ ਉਹ ਇਸ ਏਰੀਆ 'ਚ ਹੈਗੇ ਆ। ਸੋ ਇੱਥੇ ਥਾਣੇ ਦੀ ਫੋਰਸ ਵੱਲੋਂ ਤੇ ਸਟਾਫ ਦੀ ਫੋਰਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿੱਥੇ ਕਿ ਇਹਨਾਂ ਦੋਵੇਂ ਦੋਸ਼ੀਆਂ ਨੇ, ਜੋ ਕਿ ਆਇਡੈਂਟੀਫਾਈ ਕੀਤੇ ਗਏ ਸੀ ਅਰਸ਼ਦੀਪ ਸਿੰਘ ਤੇ ਤੇਜਵੀਰ ਸਿੰਘ, ਇਹਨਾਂ ਨੇ ਇੱਥੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਇਹ ਦੋਵੇਂ ਜ਼ਖਮੀ ਹੋਏ ਤੇ ਜਿਹੜੇ ਕਿ ਅਸੀਂ ਹੁਣ ਸਿਵਲ ਹਸਪਤਾਲ ਅਜੇ ਭੇਜੇ ਹੈ।
ਮੈਮ,
ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇਸ ਤੋਂ ਪਹਿਲਾਂ 10 ਤਰੀਕ ਨੂੰ ਇੱਕ ਵਾਰਦਾਤ ਬਟਾਲਾ ਸ਼ਹਿਰ ਵਿੱਚ ਕੀਤੀ ਸੀ, ਜਿੱਥੇ ਕਿ ਦੋ ਬੰਦਿਆਂ ਦੀ ਮੌਤ ਹੋਈ ਸੀ। ਸੋ ਉਸ ਕੇਸ ਦੇ ਵਿੱਚ ਇਹ ਬਟਾਲਾ ਪੁਲਿਸ ਨੂੰ ਵੀ ਲੋੜੀਂਦੇ ਸੀਗੇ। ਸੋ ਇਹ ਉੱਥੋਂ ਦੇ ਭੱਜੇ ਹੋਏ ਸੀ ਤੇ ਉਹ ਤੋਂ ਬਾਅਦ ਜਿਹੜੀ 22 ਤਰੀਕ ਰਾਤ ਨੂੰ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਹੀਕਲ ਸਨੈਚ ਕਰਕੇ ਗਨ ਪੁਆਇੰਟ ਤੇ ਫਿਰ ਦੁਬਾਰਾ ਵਾਰਦਾਤ ਕੀਤੀ।